ਪਟਿਆਲਾ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਤਿੰਨ ਹਥਿਆਰਾਂ ਅਤੇ ਕਾਰਤੂਸਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਜਗਜੀਤ ਸਿੰਘ, ਉਪ ਕਪਤਾਨ ਪੁਲਿਸ ਸਿਟੀ ਦੋ ਪਟਿਆਲਾ ਵੱਲੋਂ ਦੱਸਿਆ ਗਿਆ ਸੀ ਕਿ ਸ਼੍ਰੀ ਵਰੁਣ ਸ਼ਰਮਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਪਟਿਆਲਾ ਵੱਲੋਂ ਪੀਓਜ਼ ਨੂੰ ਗ੍ਰਿਫਤਾਰ ਕਰਨ ਸੰਬੰਧੀ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੀ ਲੜੀ ਦੇ ਵਿੱਚ ਸ਼੍ਰੀ ਸਰਫਰਾਜ਼ ਆਲਮ ਆਈਪੀਐਸ, ਕਪਤਾਨ ਪੁਲਿਸ ਸਿਟੀ ਪਟਿਆਲਾ ਦੀਆਂ ਹਦਾਇਤਾਂ ਦੇ ਅਨੁਸਾਰ, ਜਗਜੀਤ ਸਿੰਘ ਦੇ ਨਿਰਦੇਸ਼ਾਂ ਦੇ ਅਨੁਸਾਰ ਇੰਸਪੈਕਟਰ ਗੁਰਪ੍ਰੀਤ ਸਿੰਘ ਭਿੰਡਰ, ਮੁੱਖ ਅਫਸਰ ਥਾਣਾ ਟੀਮ ਵੱਲੋਂ ਆਪਣੀ ਟੀਮ ਅਤੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਦੀ ਮਦਦ ਦੇ ਨਾਲ ਪਿੰਡ ਰੋਂਗਲਾ ਦੇ ਨਜ਼ਦੀਕ ਨਹਿਰ ਦੀ ਪਟੜੀ ਦੇ ਕੋਲੋਂ ਕੈਫ ਸ਼ਿਆਮਾ ਨੂੰ ਇੱਕ ਵਜ਼ਨਦਾਰ ਪਲਾਸਟਿਕ ਕਾਲੇ ਰੰਗ ਦੇ ਝੋਲੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ।
ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਇਹਦੇ ਬਾਰੇ ਦੱਸ ਦਿਓ।
ਇਹ ਇੱਕ ਸਾਡੇ ਐਸਐਚਓ ਤ੍ਰਿਪੜੀ ਗੁਰਪ੍ਰੀਤ ਸਿੰਘ ਉਹਨਾਂ ਨੇ ਇੱਕ ਬੜੀ ਵੱਡੀ ਸਫ- ਵਧੀਆ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਸਾਹਿਬ ਦੇ ਜਿਵੇਂ ਨਿਰਦੇਸ਼ ਨੇ, ਉਸ ਮੁਤਾਬਕ ਸਾਡੇ ਐਸਪੀ ਸਿਟੀ ਸਾਹਿਬ ਉਹਨਾਂ ਦੇ ਨਿਰਦੇਸ਼ ਨੇ, ਉਹਦੇ ਮੈਂ ਐਫ ਆਈ ਆਰ ਨੰਬਰ ਇਕਤਾਲੀ ਦਰਜ ਕੀਤਾ ਕੱਲ੍ਹ ਤੇਈ ਦੋ ਚੌਵੀ ਨੂੰ ਅਸਲਾ ਐਕਟ ਦੇ ਤਹਿਤ, ਤੇ ਉਹਦੇ 'ਚ ਤਿੰਨ ਅਸਲੇ ਸਾਨੂੰ ਬਰਾਮਦ ਹੋਏ ਆ ਤੇ ਛੇ ਜਿੰਦਾ ਕਾਰਤੂਸ ਬਰਾਮਦ ਹੋਏ ਆ। ਅਸਲੇ ਨੇ ਜਿਹੜੇ ਨੇ ਉਹ ਇੱਕ ਪਿਸਟਲ ਆ ਬੱਤੀ ਬੋਰ ਦਾ, ਉਹਦੇ ਨਾਲ ਦੋ ਜਿੰਦਾ ਕਾਰਤੂਸ ਨੇ, ਇੱਕ ਬੱਤੀ ਬੋਰ ਦਾ ਰਿਵਾਲਵਰ ਹੈ, ਉਹਦੇ ਨਾਲ ਵੀ ਦੋ ਜਿੰਦਾ ਕਾਰਤੂਸ ਨੇ, ਇੱਕ ਦੇਸੀ ਕੱਟਾ, ਉਹਦੇ ਨਾਲ ਵੀ ਦੋ ਕਾਰਤੂਸ ਨੇ। ਤੇ ਜਿਹੜਾ ਬੰਦਾ ਅਸੀਂ ਫੜਿਆ, ਇਹਦਾ ਨਾਮ ਹੈਗਾ ਕੈਫ ਸ਼ਿਆਮਾ, ਇਹ ਮਲੇਰਕੋਟਲੇ ਦਾ ਰਹਿਣ ਵਾਲਾ। ਇਹਨੂੰ ਕੱਲ੍ਹ ਸੀਕਰੇਟ ਇਨਫੋਰਮੇਸ਼ਨ 'ਤੇ ਸਾਡੇ ਐਸ ਐਚ ਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ, ਉਹਦੇ 'ਤੇ ਇਹਨੂੰ ਰੰਗਲਾ ਰਿਆਂਗਲਾ ਪਿੰਡ ਹੈ, ਰੋਂਗਲਾ ਪਿੰਡ, ਉਹਦੀ ਨਹਿਰ ਦੀ ਪਟੜੀ ਤੋਂ ਗ੍ਰਿਫਤਾਰ ਕੀਤਾ। ਇਹਦੇ ਕੋਲ ਕੋਈ ਇੱਕ, ਇੱਕ ਝੋਲਾ ਸੀਗਾ, ਜਦੋਂ ਉਹ ਵਜ਼ਨੀ ਸੀਗਾ, ਜਦੋਂ ਫਿਰ ਉਹ 'ਚ ਸਰਚ ਕੀਤੀ ਤਾਂ ਉਹਦੇ 'ਚੋਂ ਸਾਨੂੰ ਇਹ ਅਸਲੇ ਬਰਾਮਦ ਹੋਏ।
ਪਹਿਲਾਂ ਵੀ ਕੋਈ ਉਸ ਤੇ ਮੁਕੱਦਮਾ ਦਰਜ ਸੀ?
ਹਾਂ, ਇਹ 'ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਐਫ ਆਈ ਆਰ ਨੰਬਰ ਦਸ ਰੋਪੜ 'ਚ ਦਰਜ ਹੈ, ਉਹਦੇ 'ਚ ਇਹ ਪੀ ਓ ਹੈ।
ਇਹ ਕਾਰਨ ਕੀ ਹੈ ਕਿ ਇਹ ਕੀ ਹਥਿਆਰ ਕਿੱਥੋਂ ਦੀ ਲਿਆ ਗਿਆ ਸਰ?
ਸਰ, ਇਹ ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸਰ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਹਜੇ ਕਰ ਰਹੇ ਨੇ ਐਸ ਐਚ ਓ ਸਾਹਿਬ ਇਨਵੈਸਟੀਗੇਸ਼ਨ ਵੀ ਇਹ ਕਿੱਥੋਂ ਲੈ ਕੇ ਆਇਆ। ਜਿਹੜੇ ਪਹਿਲਾਂ ਵੀ ਇਹਦੇ ਕੋਲ ਫੜੇ ਗਏ ਸੀ ਤਿੰਨ ਚਾਰ ਅਸਲੇ, ਜਿਹੜੇ 'ਚ ਮੁਕੱਦਮੇ 'ਚ ਇਹ ਪੀ ਓ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਕਿੱਥੋਂ, ਤੇ ਜਿਹੜੇ ਇਹ ਆ ਇਹ ਪਤਾ ਕਰ ਰਹੇ ਅਸੀਂ ਕਿੱਥੋਂ ਲੈ ਕੇ ਆਇਆ।
ਸਰ, ਇਹ
ਇਹ ਕਿਸੇ ਗੈਂਗਸਟਰ ਨਾਲ ਸੰਪਰਕ ਹੈ ਸਰ ਇਹ?
ਇਹ ਹਜੇ ਪਾਰਟ ਨਹੀਂ, ਹਜੇ ਨਹੀਂ ਕੁਛ ਨਹੀਂ ਪਤਾ ਲੱਗਿਆ, ਬਟ ਜੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿੱਥੇ।
ਇਹ ਸਰ ਕਿੰਨੇ ਬੰਦੇ ਆ ਜੀ, ਕਿੰਨੇ ਮੁੰਡੇ?
ਇਹ ਇੱਕ ਹੀ ਹੈ ਜੀ।
ਇਹ ਹਥਿਆਰ ਲੈ ਕੇ ਆਇਆ ਸੀ ਦਿੱਲੀ?
ਇਹ ਫੜਿਆ ਕਿੱਥੋਂ ਸਰ?
ਇਹ ਪਿੰਡ ਰੌਂਗਲਾ ਦੀ ਨਹਿਰ 'ਤੇ ਪਟੜੀ ਆ, ਉੱਥੋਂ ਫੜਿਆ।
ਕੋਈ ਵਜ੍ਹਾ ਸਰ ਕਿਉਂ ਲੈ ਕੇ ਆਏ? ਕੋਈ ਮਨਸ਼ਾ ਹੀ ਸੀ ਜਾਂ ਹੋਈ ਆ?
ਉਹ ਨਹੀਂ, ਉਹ ਹਜੇ ਕਰ ਰਹੇ ਆ ਭਾਜੀ, ਇਨਵੈਸਟੀਗੇਟ ਕਰ ਰਹੇ ਆ।
ਇਹ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਮਲੇਰਕੋਟਲੇ ਦਾ,
ਹਥਿਆਰ ਕਿਸ ਟਾਈਪ ਦੇ ਜੀ, ਮਤਲਬ ਕੋਈ ਦੇਸੀ ਹੈ ਜਾਂ ਕਿਸੇ ਕੰਪਨੀ ਦੀ ਬ੍ਰਾਂਡ?
ਦੇਸੀ ਦੇਸੀ ਹੈ, ਇੰਡੀਆ, ਮਤਲਬ ਵੀ ਇੰਡੀਆ ਮੇਡ ਜਿਹਨੂੰ ਕਹਿੰਦੇ।
ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਵੀ ਮਾਮਲੇ ਦਰਜ ਨੇ, ਮਤਲਬ ਹਥਿਆਰ ਸਪਲਾਈ ਕਰਨ ਦਾ ਕੰਮ ਕਰਦਾ ਜੀ ਬਾਕੀ ਬੰਦਾ?
ਹਾਂ, ਜਿਹੜਾ ਪਹਿਲਾਂ ਜਿਹੜਾ ਇੱਥੇ ਪਰਚਾ ਦਰਜ ਆ ਉਹ ਵੀ ਹਥਿਆਰਾਂ ਦਾ ਹੀ ਹੈ। ਇਹ ਦੇਖੋ ਹੁਣ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਉਹ 'ਚ ਪਤਾ ਲੱਗੂਗਾ ਵੀ ਇਹ ਕੀ ਮਤਲਬ ਵੀ ਇਹਦੇ ਜਿਹੜਾ ਪਹਿਲਾਂ ਜਿਹੜਾ ਪਰਚਾ ਦਰਜ ਆ ਉਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਇਹ 'ਤੇ ਅਸਲੇ ਦਾ ਦਰਜ ਹੈ। ਅਸੀਂ ਹੁਣ ਉਹ ਪੁਲਿਸ ਨਾਲ ਵੀ ਕੁਛ ਸੰਪਰਕ ਕਰਕੇ ਉਹਦੀ ਜਿਹੜੀ ਇਨਵੈਸਟੀਗੇਸ਼ਨ, ਉਹ ਜਿਹੜੀ ਉਹਦੀ ਇੰਟਰੋਗੇਸ਼ਨ ਰਿਪੋਰਟ ਆ ਉਹ ਮੰਗਾਵਾਂਗੇ, ਉਹ ਤੋਂ ਪਤਾ ਲੱਗੂਗਾ ਸਾਨੂੰ ਵੀ।
ਲੱਗਦਾ ਜਲਦੀ ਲੱਗਿਆ ਕੋਈ ਵਾਰਦਾਤ ਵੀ ਕਰ ਸਕਦਾ ਸੀਗਾ ਕੋਈ?
ਸਰ, ਇਹ ਇਕੱਲਾ ਬੰਦਾ ਤਾਂ ਹੋ ਨਹੀਂ ਸਕਦਾ ਜੀ।
ਹਾਂ, ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਉਸਦੇ ਜਾਣਕਾਰੀ ਚ ਹੈ ਇਕੱਲਾ ਸੀ ਕਿ ਇਹਦੇ ਹੋਰ ਵੀ ਕੋਈ ਸਾਥੀ ਹੈ ਇਹਦੇ?
ਇਨਫੋਰਮੇਸ਼ਨ ਸੀਕ੍ਰੇਟ ਸੀ
ਅਜੇ ਤੱਕ ਤਾਂ ਇਕੱਲਾ ਹੀ ਹੈ।
ਇਹ ਕਿੰਨੀ ਉਮਰ ਦਾ ਤੇ ਇਹਦੇ ਹੁਣ ਤੱਕ ਕਿੰਨੇ ਕੇਸ ਜਿਹੜੇ ਟ੍ਰੇਸ ਹੋਏ ਨੇ ਇਹਦੇ?
ਇਤਲਾ ਇਤਲਾ
ਇਹਦੇ ਟਰੇਸ ਸਾਡੇ ਕੋਲ ਤਾਂ ਇੱਕ ਹੀ ਹੈ, ਇਹਦੀ ਉਮਰ ਤੀਹ ਕੁ ਸਾਲ ਦੀ ਹੈ, ਇਹਦੇ ਆਸ-ਪਾਸ ਦੀ ਹੈ।
ਕੋਈ ਸਟਿੰਗ ਆਪਰੇਸ਼ਨ ਕੀਤਾ ਗਿਆ? ਕਿਵੇਂ ਇਹਨਾਂ ਨੂੰ ਕਾਬੂ ਕੀਤਾ? ਕੋਈ ਇਤਲਾਹ ਮਿਲੀ ਸੀ?
ਸੀਕ੍ਰੇਟ ਇਨਫੋਰਮੇਸ਼ਨ ਸੀ ਐਸਐਚਓ ਸਾਹਿਬ ਕੋਲ।
ਇਹ ਪੈਦਲ ਸੀਗਾ ਵਿਅਕਤੀ ਜੀ?
ਪੈਦਲ ਸੀਗਾ।
ਪਰਿਵਾਰਕ ਕੀ ਪਿਛੋਕੜ ਜੀ ਦੋਨਾਂ ਦਾ?
ਇਹ ਅਜੇ ਕਰ ਰਹੇ ਪੁੱਛਗਿੱਛ।
ਠੀਕ।